ਹੈਲੋ ਗਾਇਸ, ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਹੋਰ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ, ਵਧੀਆ ਹੋਵੋਗੇ। ਪਿੱਛੇ ਆਊ ਵੀਡੀਓ ਤੇਰੀ, ਮੂਹਰੇ ਨਹੀਂ ਆਉਂਦੀ, ਪਿੱਛੇ ਆਊ। ਤੇ ਆਪਾਂ ਤੜਕੇ ਸਪਰੇਅ ਕਰਨ ਗਏ ਸੀ ਤੇ ਫਿਰ ਮੈਗਜ਼ੀਨ ਤੇ ਜਿੰਕ ਕਰਕੇ ਤੇ ਘਰੇ ਆ ਗਏ। ਤੇ ਪਸ਼ੂਆਂ ਨੂੰ ਕੱਖ ਕੁੱਖ ਪਾ ਕੇ ਤੇ ਹਰਾ ਹੁਰਾ ਸੰਨੀ ਰਲਾ ਕੇ ਚੰਗ ਤੇ ਹੁਣ ਪਾਣੀ ਨਹੀਂ ਆਇਆ ਸੀ, ਵਾਟਰ ਵਰਕਸ ਵਾਲਿਆਂ ਨੇ ਮੋਟਰ ਨਹੀਂ ਛੱਡੀ।
ਕਰਕੇ ਵੀ ਨਹਾ ਲਈ। ਹੁਣ ਮੈਨੂੰ
ਤੇ ਹੁਣ ਆਪਾਂ ਪਿੱਛੋਂ ਪਾਣੀ ਭਰ ਰਹੇ ਸੀ ਮੋਟਰ ਤੋਂ ਆਪਣੀ ਤੋਂ, ਤੇ ਫੇਰ ਜਾਵਾਂਗੇ ਉੱਥੇ ਰੇਹ ਛੱਟਣ, DAP ਤੇ ਯੂਰੀਆ ਮਿਕਸ। ਓਏ ਤਾਇਆ ਮਗਰ ਪੈ ਜੂ ਤੇਰਾ। ਆ ਦੇਖ ਕਿਵੇਂ ਬਰਸੀਨ ਲੱਦੜੀ ਗਈ ਵੱਟ ਦੇ ਇੱਧਰ। ਤੇ ਇਹਨਾਂ ਨੇ ਲਿਫਾਫਾ ਵਿਛਾ ਕੇ ਆਵਾਂਗੇ, ਉੱਥੇ ਮੋਟਰ ਚਲਾਉਣੀ ਹੈ। ਉੱਥੇ ਸੂਏ ਵਾਲੇ ਨੇ ਖਾਲੀ ਖਰਾਬ ਕਰਤੀ ਤੇ ਫੇਰ ਲੋਟ ਕਰਨਗੇ ਉਹ। ਤੇ ਲਿਫਾਫਾ ਪੁੱਛਿਆ ਗਵਾਂਢੀਆਂ ਤੋਂ। ਤੇ ਹੁਣ ਪਾਣੀ ਭਰ ਕੇ ਚੱਲਦੇ ਆ। ਓਏ, ਇਹ ਤਾਂ ਆਲੂ ਬੀਜੇ ਪਏ ਨੇ ਓਏ, ਆ ਵੱਟ ਤੇ ਤਾਂ। ਵੱਟ ਤੇ ਆਲੂ ਬੀਜੇ ਪਏ ਸੀ, ਆਪਾਂ ਨੂੰ ਪਤਾ ਨਹੀਂ ਲੱਗਿਆ। ਲੈ, ਬਚਤ ਰਹਿ ਗਈ। ਤੇਰੀ ਮੰਮਾ ਨੂੰ ਕਹਦੇ ਆਇਆ ਪਾਣੀ ਭਰੀਏ, ਫਿਰ ਆਹੋ ਹੋ ਜੂ। ਮੈਂ ਰੇਹ ਛਿੱਟਣ ਜਾਊਂਗਾ। ਹੈਂ, ਉਹ ਦੇਖ, ਊਈਂ ਗੇੜੇ ਦੇਈ ਜਾਂਦਾ। ਸਕੂਲ ਵੇਲੇ ਤਾਂ ਕਹਿੰਦਾ ਮੈਨੂੰ ਬੁਖਾਰ ਚੜ੍ਹਦਾ, ਅੱਜ ਚੰਬਲੀ ਪਾਈ ਜਾਂਦਾ। ਤੇ ਪਸ਼ੂਆਂ ਵਾਸਤੇ ਆਪਣੇ ਟੱਬ ਭਰਤਾ ਤੇ ਹੁਣ ਥੋੜ੍ਹਾ ਜਿਹਾ ਰਹਿ ਗਿਆ, ਪਰ ਉਹ ਟੱਬ ਤਾਂ ਭਰਤਾ ਓਏ। ਹੈਂ, ਚੰਗਾ। ਤੇ ਹੁਣ ਪਾਣੀ ਦੀ ਲਾਉਂਦੇ ਆ ਝੁੱਟੀ। ਫਿਰ ਐਂ ਲਿਫਾਫਾ ਪੁੱਛ, ਜਿਹੜਾ ਲਿਫਾਫਾ ਛੇਤੀ ਛੇਤੀ ਵਿਛਾਵਾਂਗੇ, ਰਾਤ ਨੂੰ ਛੱਡ ਲਾਂਗੇ ਮੋਟਰ ਉਤੇ, ਰੱਸੇ ਰੁੱਸੇ ਕੱਸ ਆਵਾਂਗੇ। ਤੇ ਹੁਣ ਕਣਕ ਵਾਲੀ ਵੱਟੇ ਵੱਟ ਚ ਆ ਕੇ ਪਾਣੀ ਭਰੀਏ ਹੋਰ, ਹਜੇ ਘੱਟ ਭਰਿਆ। ਲਓ ਵੀ ਮਿੱਤਰੋ, ਆਪਣੇ ਖੇਤਾਂ 'ਚ ਪਹੁੰਚ ਗਏ। ਰੋਜ਼ ਦੇਖੋ ਕਿੰਨੇ ਨੇ, ਚੈੱਕ ਕਰੋ ਤੁਸੀਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10 ਰੋਜ਼ ਨੇ ਓਏ।
ਦੋ ਮੈਸਾਂ ਹੋਣ ਜੇ ਮਰਜ਼ੀ ਵੜਨ।
ਹਾਂ, 1.5-1.5 ਲੱਖ ਦੀਆਂ ਹੋਣ ਜੇ ਮੱਝਾਂ ਹੋਣ ਹਨਾ, 2-2 ਲੱਖ ਦੀਆਂ। ਮੈਂ ਤਾਂ ਉਦੀ ਚੱਕ ਦਿੰਦਾ ਫੱਟੇ ਫਿਰ। ਪਹਿਲਾਂ ਗਾਈਆਂ ਆਉਂਦੀਆਂ, ਹੁਣ ਰੋਜ਼ ਆਉਂਦੇ ਨੇ, ਮਹੀਨੇ ਸਵਾ ਮਹੀਨੇ ਬਾਅਦ, ਮਹੀਨੇ ਵਾਂਗੂ ਆਏ। ਪਹਿਲਾਂ ਆਉਂਦੇ ਸੀ, ਮਹੀਨਾ ਹੋ ਗਿਆ ਆਇਆਂ ਨੂੰ। ਆਪਣੀ ਕਣਕ 'ਚ ਵੜਨਗੇ ਇਹ, ਹਨਾ।
ਦੇ ਕਿੰਨੇ ਨੇ, ਜਿੱਥੋਂ ਦੀ ਕਣਕ ਵਿੱਚ ਦੀ ਲੰਘ ਜਾਣਗੇ ਤਾਂ ਤਰੀੜਾਂ ਦੇ ਕੇ ਨਾ ਕਣਕ ਸਾਰੀ ਮਿੱਧ ਦੇਣਗੇ। ਦੇ ਲੈਣ ਬਾਹਰ ਤੁਰਦੇ ਨੇ, ਚੈੱਕ ਕਰੋ ਤੁਸੀਂ। ਹੁਣ ਜੇ ਮੱਝਾਂ ਮੁੱਝਾਂ ਹੁੰਦੀਆਂ ਫਿਰ ਤਾਂ ਕੋਈ ਵੀ ਨਹੀਂ ਛੱਡਦਾ ਸੀ ਇਹਨਾਂ ਨੂੰ, ਜਾਂ ਅਮਰੀਕਨ ਗਾਈਆਂ ਵਧੀਆ ਹੁੰਦੀਆਂ, ਸੂਈਆਂ ਹੋਈਆਂ, ਕੋਈ ਵੀ ਨਹੀਂ ਛੱਡਦਾ ਸੀ। ਦੇਖ ਕਿਹੜੇ ਕਿਹੜੇ, ਦੇਖ ਕਿਵੇਂ ਝਾਕਦਾ, ਲਲਕਾਰਾ ਮਾਰਿਆ ਮੈਂ ਆਪਣੇ ਕਨੀ, ਦੇਖੋ ਕਿੱਦਾਂ ਚਮਕਦਾ ਹੈ। ਜੇ ਇਹ ਜੇ ਪਰਾਂ ਲੰਘ ਜਾ ਲੋਟ। ਐ ਕਣਕ ਵਿੱਚ ਨੁਕਸਾਨ ਕਰਨਗੇ। ਆਪਣੀ ਉਹ ਪਰਲੀ ਕਣਕ ਵਿੱਚ ਦੀ ਲੰਘ ਗਈ, ਚੈੱਕ ਕਰੋ ਤੁਸੀਂ। ਦੇਖ ਲੈਣ ਵਾਰ ਤੁਰਦੇ ਨੇ ਹੈ ਤਾਂ, ਜੇ ਇੱਥੇ ਖੜ੍ਹ ਗਏ ਤਾਂ ਇਹ ਕਣਕ ਨੂੰ ਸਾਰੀ ਨੂੰ ਖਾ ਜਾਣਗੇ। ਹੁਣ ਗਮੋਲੇ ਤੇ ਨਾ ਨਹੀਂ, ਸਾਰੇ ਨੂੰ ਖਾ ਜਾਣਗੇ, ਨੁਕਸਾਨ ਹੀ ਕਰਨਗੇ। ਵਿਹਲੇ ਵਾਹਣਾਂ 'ਚ ਤਾਂ ਗਾਹਾਂ ਮੰਨੀ ਜੂਨ ਜੁਲਾਈ ਦੇ ਮਹੀਨੇ 'ਚ। ਆਹ ਪਾਣੀ ਦੇਖੋ, ਖਾਲ ਨਹੀਂ ਸਮਾਰਿਆ ਗੁਆਂਢੀਆਂ ਨੇ, ਕਿਵੇਂ ਭੱਜਿਆ ਜਾਂਦਾ ਵੱਟਾਂ ਦੇ ਉੱਤੋਂ ਦੀ ਹੋ ਰਿਹਾ। ਕਾਹਦੀ ਕਿਸਾਨੀ ਹੈ ਦੇਖ, ਪਾਣੀ ਆਈਂ ਵੱਟਾਂ ਉੱਤੋਂ ਦੀ ਖਰਾਬ ਹੋਈ ਹੈ। ਨਹੀਂ ਕਣਕ ਮਰੂ ਜੇ ਦੂਰੀ ਵਾਰ ਪਾਣੀ ਲੱਗ ਗਿਆ ਇਹਨਾਂ ਨੂੰ।